ਦੇਖੋ ਜੀ, ਕਿਸ ਤਰ੍ਹਾਂ ਫਿਲਮੀ ਸਟਾਈਲ ਦੇ ਵਿੱਚ ਇੱਕ ਕਾਰ ਸਵਿਫਟ ਡਿਜ਼ਾਇਰ ਘੁੰਮ ਕੇ ਆ ਗਈ ਟਰੱਕ ਦੇ ਅੱਗੇ। ਇਹ ਸਰਦੂਲਗੜ੍ਹ ਵਿੱਚ ਐਕਸੀਡੈਂਟ ਹੋਇਆ ਜੀ ਤੇ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ। ਆਹ ਦੇਖੋ ਕਿਸ ਤਰ੍ਹਾਂ ਕਾਰ ਇਹ ਘੁੰਮ ਕੇ ਟਰੱਕ ਦੇ ਅੱਗੇ ਆ ਗਈ। ਚਲੋ, ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ, ਪਰ ਫਿਲਮੀ ਸਟਾਈਲ ਦੇ ਵਿੱਚ ਹੋਇਆ। ਲੋਕ ਇਕੱਠੇ ਹੋ ਰਹੇ ਨੇ ਕਾਫੀ, ਟ੍ਰੈਫਿਕ ਲੱਗ ਰਿਹਾ, ਪੁਲਿਸ ਨੂੰ ਫੋਨ ਕਰਤਾ ਰਹੀ ਹੈ। ਸਰਦੂਲਗੜ੍ਹ ਵਿੱਚ ਐਕਸੀਡੈਂਟ ਹੋਇਆ। ਦੇਖੋ ਗੱਡੀ ਕਿਸ ਤਰ੍ਹਾਂ ਘੁੰਮ ਕੇ ਟਰੱਕ ਦੇ ਅੱਗੇ ਜਾ ਰਹੀ ਹੈ। ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ, ਪਰ ਦੇਖੋ ਪਹਿਲਾਂ ਗੱਡੀ ਸ਼ਾਇਦ ਇਧਰੋਂ ਲੱਗੀ ਹੈ ਔਰ ਘੁੰਮ ਕੇ ਇਹਦੇ ਅੱਗੇ ਆ ਗਈ ਹੈ। ਏਅਰ ਬੈਗ ਵੀ ਖੁੱਲ ਗਏ ਆ, ਬਚਤ ਰਹੀ ਹੈ, ਪਰ ਗੱਡੀ ਪਹਿਲਾਂ ਇੱਥੋਂ ਲੱਗੀ ਹੈ ਸ਼ਾਇਦ। ਚਲੋ, ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ, ਪਰ ਪਤਾ ਨਹੀਂ ਗੱਡੀ ਘੁੰਮ ਕੇ ਕਿਸ ਤਰ੍ਹਾਂ ਅੱਗੇ ਆ ਗਈ। ਪੁਲਿਸ ਹੁਣ ਆ ਰਹੀ ਹੈ, ਉਹੀ ਜੋ ਕਾਰਵਾਈ ਬਣਦੀ ਹੋਵੇ ਕਰੇਗੀ। ਆਹ ਗੱਡੀ ਨੰਬਰ ਹੈ।
ਉਹ ਤਾਂ ਵਿਚਾਰਾ ਬਾਹਲੀ ਫੇਰ ਮਾਰ ਕੀ ਆ ਯਾਰ।
ਗਲਤੀ ਦਾ ਨਹੀਂ ਸ਼ੋਰ ਹੋ ਰਿਹਾ ਕਿਹਦੀ ਹੈ, ਪਰ ਇਹ ਗੱਡੀ ਆ ਸ਼ਾਇਦ ਪਿੱਛੋਂ ਰਹੀਆਂ ਸੀ ਤੇ ਘੁੰਮ ਕੇ ਅੱਗੇ ਆ ਗਈ ਟਰੱਕ ਦੇ। ਕਾਫੀ ਇਕੱਠ ਹੋ ਰਿਹਾ। ਭਾਈ, ਧਿਆਨ ਨਾਲ ਡਰਾਈਵਰੀ ਕਰਿਆ ਕਰੋ। ਇਹ ਹੋ ਸਕਦਾ ਵੀ ਕਾਰ ਵਾਲਾ ਪਹਿਲਾਂ ਖੱਬੇ ਬੰਨੇ ਜਿੱਧਰ ਟਰੈਕਟਰ ਆ ਰਿਹਾ ਉੱਧਰ ਆ ਰਿਹਾ ਹੋਵੇ, ਇੱਕਦਮ ਉਹਨੇ ਗੱਡੀ ਇੱਧਰ ਕੀਤੀ ਤੇ ਟਰੱਕ ਨਾਲ ਲੜ ਕੇ ਤੇ ਇਸ ਤਰ੍ਹਾਂ ਅੱਗੇ ਆ ਗਈ। ਚਾਂਸ ਇਹੀ ਲੱਗ ਰਿਹਾ, ਗਲਤੀ ਜ਼ਿਆਦਾ ਕਾਰ ਵਾਲੇ ਦੀ ਲੱਗ ਰਹੀ ਹੈ। ਬਾਕੀ ਜਦੋਂ ਪੁਲਿਸ ਇਨਕੁਆਇਰੀ ਕਰੇਗੀ ਉਦੋਂ ਪਤਾ ਲੱਗੇਗਾ। ਇਹ ਹੋ ਸਕਦਾ ਵੀ ਗੱਡੀ ਇੱਧਰੋਂ ਆ ਰਹੀ ਹੋਵੇ, ਸੜਕਾਂ ਤੇ ਸਮਾਨ ਪਿਆ ਹੈ, ਇਹ ਕਾਰ ਇੱਧਰ ਹੋਈ ਹੋਵੇ ਇਸ ਬੰਨੇ ਤੇ ਟਰੱਕ ਦੇ ਅੱਗੇ ਆ ਗਈ ਹੋਵੇ।